ਸਤਿ ਸ਼੍ਰੀ ਅਕਾਲ ਦੋਸਤੋ, ਨਮਸਕਾਰ, ਮੈਂ ਹਾਂ ਧਰਮਿੰਦਰ ਕੁਮਾਰ, ਤੁਸੀਂ ਦੇਖ ਰਹੇ ਹੋ Udyan Xpress। ਦੋਸਤੋ, ਅੱਜ ਮੈਂ ਇੱਕ ਵਾਰੀ ਫਿਰ ਤੋਂ ਪਹੁੰਚਿਆ ਭਾਰਤ ਟੈਲੀਕਾਮ, ਜਿਹੜਾ ਕੀ ਹੈ Bhagat Singh Chowk, opposite Abohar Palace, Abohar, street number 15 ਦੇ ਨਾਲ ਹੈਗਾ, ਕਾਰਨਰ ਵਾਲੀ ਸ਼ਾਪ ਹੈ। ਤੁਸੀਂ ਇੱਥੇ ਆ ਸਕਦੇ ਹੋ, ਆਪਣੇ ਜਿਹੜੇ ਪ੍ਰੋਡਕਟ ਤੁਸੀਂ ਲੈ ਸਕਦੇ ਹੋ, ਕਿਉਂਕਿ SamSung ਦਾ ਇਹ ਐਕਸਕਲੂਸਿਵ ਸ਼ੋਰੂਮ ਹੈ। ਕੰਪਨੀ ਦੇ ਪ੍ਰਮੋਟਰ ਨੇ ਸਤਨਾਮ ਜੀ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਮੇਰੇ ਮਗਰ ਤੁਸੀਂ ਦੇਖ ਰਹੇ ਹੋ ਏਸੀ ਆ ਗਏ ਨੇ, ਕੁਝ ਇਸ ਤਰ੍ਹਾਂ ਦੇ ਏਸੀ ਆਏ ਨੇ ਜਿਨ੍ਹਾਂ ਦੀਆਂ ਆਪਣੀ ਆਪਣੀ ਜਿਹੜੀਆਂ ਕੁਆਲਿਟੀਜ਼ ਹੈਗੀਆਂ ਨੇ। ਕਿਹੜੀਆਂ ਕਿਹੜੀਆਂ ਕੁਆਲਿਟੀਜ਼ ਹੈਗੀਆਂ ਨੇ, ਉਹ ਸਤਨਾਮ ਜੀ ਆਪਾਂ ਨੂੰ ਦੱਸਣਗੇ ਤੇ ਕਿਹੜੇ ਕਿਹੜੇ ਤੁਸੀਂ ਸਕੀਮਾਂ ਉੱਪਰ ਇਹਨਾਂ ਨੂੰ ਲੈ ਕੇ ਜਾ ਸਕਦੇ ਹੋ, ਉਹ ਵੀ ਆਪਾਂ ਸਤਨਾਮ ਜੀ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਸਤਨਾਮ ਜੀ, ਕੀ ਹਾਲ ਹੈ ਜੀ? ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਹੋਰ ਠੀਕ ਹੋ?
ਵਧੀਆ ਵਧੀਆ ਸਰ। ਆਪਣੇ ਕੋਲੇ ਏਸੀ ਦੇ ਉੱਪਰ ਇਸ ਵਾਰ ਸਰ ਬਹੁਤ ਖਾਸ ਆਫਰਸ ਆਏ ਨੇ।
ਸਰ।
ਜਿੱਦਾਂ ਕਿ ਤੁਸੀਂ ਪਿੱਛੇ ਦੇਖ ਰਹੇ ਹੋ, SamSung ਦੇ ਜਿੰਨੇ ਵੀ ਵਿੰਡ ਫ੍ਰੀ ਏਸੀ ਹੈ, ਇਸ ਉੱਪਰ ਜੋ ਕੰਪਨੀ ਹੈ ਫਿਟਿੰਗ ਬਿਲਕੁਲ ਤੁਹਾਨੂੰ ਫ੍ਰੀ ਆਫ ਕੋਸਟ ਦੇ ਰਹੀ ਹੈ।
ਇੰਸਟਾਲੇਸ਼ਨ ਫ੍ਰੀ ਹੈ?
ਇੰਸਟਾਲੇਸ਼ਨ ਬਿਲਕੁਲ ਫ੍ਰੀ ਹੈ।
ਠੀਕ ਹੈ।
ਇਸ ਤੋਂ ਇਲਾਵਾ ਅਪ ਟੂ 30% ਤੱਕ ਦਾ ਤੁਹਾਨੂੰ ਏਸੀ ਉੱਪਰ ਡਿਸਕਾਊਂਟ ਮਿਲੇਗਾ।
ਕੀ ਬਾਤ ਹੈ!
ਅਗਰ ਤੁਸੀਂ ਸਰ ਫਾਈਨਾਂਸ ਕਰਵਾਉਣਾ ਚਾਹੁੰਦੇ ਹੋ ਤਾਂ 1990 ਰੁਪਏ ਦੇ ਕੇ ਤੁਸੀਂ ਸਾਡੇ ਉੱਪਰ ਏਸੀ ਲਿਆ ਸਕਦੇ ਹੋ।
ਠੀਕ ਹੈ, ਪਰ ਇੱਥੇ 2990 ਲਿਖਿਆ ਹੈ।
ਸਰ, 1990 ਤੋਂ EMI ਬਿਲਕੁਲ ਸਟਾਰਟ ਹੈ ਜੀ। 1990, 2990, 3990 ਔਰ ਜ਼ੀਰੋ ਡਾਊਨ।
Model wise ਹੋ ਗਿਆ।
ਮਾਡਲ ਵਾਈਜ਼ ਦੇ ਹਿਸਾਬ ਨਾਲ। ਇਸ ਤੋਂ ਇਲਾਵਾ ਤੁਸੀਂ ਸਰ ਕ੍ਰੈਡਿਟ ਕਾਰਡ ਉੱਪਰ ਅਪ ਟੂ 10% ਤੱਕ ਦਾ ਕੈਸ਼ਬੈਕ ਇਨਸਟੈਂਟ ਲੈ ਸਕਦੇ
ਕੀ ਬਾਤ ਹੈ ਜੀ, ਕੀ ਬਾਤ ਹੈ! ਦੋਸਤੋ, ਇਸ ਗੱਲ ਤੇ ਵੀਡੀਓ ਸ਼ੇਅਰ ਕਰ ਦਿਆ ਜੇ ਤੇ ਵਿਜ਼ਿਟ ਜ਼ਰੂਰ ਕਰਿਆ ਜੇ। ਮੈਂ ਐਡਰੈਸ ਇੱਕ ਵਾਰੀ ਫਿਰ ਤੋਂ ਕਨਫਰਮ ਕਰਾ ਦਾਂ, ਕਿਉਂਕਿ ਆਪਣੇ ਜਿਹੜੇ ਦਰਸ਼ਕ ਹੈ ਬਾਰ-ਬਾਰ ਐਡਰੈਸ ਪੁੱਛਦੇ ਆ। ਐਡਰੈਸ ਹੈਗਾ Bharat Telecom, Bhagat Singh Chowk, opposite Abohar Palace, ਗਲੀ ਨੰਬਰ 15, ਅਬੋਹਰ। ਤੇ ਦੋਸਤੋ, ਆਪਾਂ ਸਤਨਾਮ ਜੀ ਤੋਂ ਹੋਰ ਜਾਣਕਾਰੀਆਂ ਲੈਂਦੇ ਆ ਕਿ ਇੱਥੇ ਜਿਹੜਾ ਵਾਸ਼ਿੰਗ ਮਸ਼ੀਨ ਵੀ ਹੈਗੀ ਹੈ, LEDs ਵੀ ਹੈਗੀਆਂ ਨੇ ਤੇ ਹੋਰ ਵੀ ਪ੍ਰੋਡਕਟ ਹੈਗੇ ਨੇ, ਉਹਨਾਂ ਬਾਰੇ ਆਪਾਂ ਲੈਂਦੇ ਆ ਸਤਨਾਮ ਜੀ ਤੋਂ ਜਾਣਕਾਰੀ ਕਿ ਆਪਾਂ ਇਸ ਸ਼ੋਰੂਮ ਦੇ ਵਿੱਚ ਚੱਲ ਕੇ ਹੋਰ ਤੁਹਾਨੂੰ ਦਿਖਾਉਂਦੇ ਆ ਵੀ ਕਿਹੜੀਆਂ-ਕਿਹੜੀਆਂ ਇੱਥੇ ਸਕੀਮਾਂ ਜਿਹੜੀਆਂ ਹੋਰ ਪ੍ਰੋਡਕਟਾਂ ਉੱਪਰ ਦਿੱਤੀਆਂ ਜਾ ਰਹੀਆਂ। ਸਤਨਾਮ ਜੀ, LEDs ਦੇ ਉੱਪਰ ਕੀ ਕੀ ਸਕੀਮਾਂ ਹੈਗੀਆਂ ਜੀ?
LED ਉੱਪਰ ਸਰ ਇਸ ਵਾਰ ਬਹੁਤ ਖਾਸ ਆਫਰਸ ਨੇ ਆਪਣੇ ਕੋਲੇ। ਆਪਣੇ SamSung ਦੇ ਐਕਸਕਲੂਸਿਵ ਸਟੋਰ ਉੱਪਰ ਸਭ ਤੋਂ ਪਹਿਲਾਂ ਤੁਹਾਨੂੰ ਹਰ ਇੱਕ LED ਦੇ ਨਾਲ ਤੁਹਾਨੂੰ ਇੰਸ਼ੋਰੈਂਸ ਬਿਲਕੁਲ ਫ੍ਰੀ ਆਫ ਕਾਸਟ ਦਿੱਤਾ ਜਾਂਦਾ ਹੈ। ਵੈਸੇ ਜੋ ਕਸਟਮਰ ਇੰਸ਼ੋਰੈਂਸ ਬਾਈ ਕਰਦਾ, ਉਹਦਾ 4000 ਤੋਂ 5000 ਰੁਪਇਆ ਪਰ ਈਅਰ ਦਾ ਉਸ ਨੂੰ ਕੋਸਟ ਕਰਦਾ ਹੈ, ਪਰ ਸਾਡੇ ਸਟੋਰ ਉੱਪਰ SamSung ਦੀ LED ਨਾਲ ਤੁਹਾਨੂੰ ਇੰਸ਼ੋਰੈਂਸ ਬਿਲਕੁਲ ਫ੍ਰੀ ਆਫ ਕਾਸਟ ਮਿਲੇਗਾ।
ਠੀਕ ਹੈ।
ਇਸ ਤੋਂ ਇਲਾਵਾ ਹਰੇਕ LED ਉੱਪਰ ਤੁਹਾਨੂੰ ਇੰਸਟਾਲੇਸ਼ਨ ਬਿਲਕੁਲ ਫ੍ਰੀ ਮਿਲੇਗੀ ਔਰ ਇਸ ਤੋਂ ਇਲਾਵਾ ਤੁਸੀਂ ਕੈਸ਼ਬੈਕ ਆਲ ਕ੍ਰੈਡਿਟ ਕਾਰਡ ਤੇ ਤੁਹਾਨੂੰ ਅਵੇਲੇਬਲ ਹੋਏਗਾ। 5% ਤੋਂ ਲੈ ਕੇ 12% ਤੱਕ ਕੈਸ਼ਬੈਕ ਅਪ ਟੂ 10,000 ਤੁਹਾਨੂੰ LED ਉੱਪਰ ਇਨਸਟੈਂਟ ਮਿਲੇਗਾ।
ਠੀਕ ਹੈ ਸਰ, LED ਦੇ ਵਿੱਚ ਵੇਰੀਐਂਟ ਕਿਹੜੇ ਕਿਹੜੇ ਹੈਗੇ ਆ ਜੀ?
ਸਰ, ਸਾਡੇ ਕੋਲੇ ਤੁਹਾਨੂੰ LED ਦੇ ਵਿੱਚ ਆਲ ਵੇਰੀਐਂਟ ਮਿਲ ਜਾਣਗੇ, non HD, UHD, QLED, frame LED, neo QLED ਔਰ OLED। LED ਦੇ ਜਿੰਨੇ ਵੀ ਵੇਰੀਐਂਟ ਆਉਂਦੇ ਆ, ਸਾਡੇ ਸਟੋਰ ਉੱਪਰ ਤੁਹਾਨੂੰ ਅਵੇਲੇਬਲ ਮਿਲਣਗੇ ਜੀ।
ਠੀਕ ਹੈ ਜੀ। ਇਹਨਾਂ ਉੱਪਰ ਵੀ ਉਹੀ ਸਕੀਮ ਹੈ, ਬੰਦਾ ਫਾਈਨਾਂਸ ਵਗੈਰਾ ਸਭ ਕੁਝ ਕਰਵਾ ਸਕਦਾ?
ਇਸ LED ਉੱਪਰ ਤੁਸੀਂ Bajaj Finance, HDFC Finance, credit card EMI ਔਰ ਕ੍ਰੈਡਿਟ ਕਾਰਡ ਉੱਪਰ ਇਨਸਟੈਂਟ ਡਿਸਕਾਊਂਟ ਤੁਹਾਨੂੰ ਅਵੇਲੇਬਲ ਰਹੇਗਾ।
ਠੀਕ ਹੈ ਸਰ।
ਸਤਨਾਮ ਜੀ, ਰੈਫਰੀਜਰੇਟਰ ਜਿਹੜੇ ਹੈਗੇ ਆ, ਆਪਾਂ ਦੂਸਰੇ ਸੈਕਸ਼ਨ 'ਚ ਪਹੁੰਚ ਗਏ ਆ। ਰੈਫਰੀਜਰੇਟਰ ਇੱਥੇ ਮੈਨੂੰ ਵਿਖ ਰਹੇ ਆ, ਨਾਲ ਵਾਸ਼ਿੰਗ ਮਸ਼ੀਨ ਵੀ ਦਿਖ ਰਹੀ ਆ। ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿਓ ਕਿ ਰੈਫਰੀਜਰੇਟਰ ਉੱਪਰ ਕਿਹੜੀਆਂ-ਕਿਹੜੀਆਂ ਸਕੀਮਾਂ ਨੇ ਜੀ।
ਸਰ, ਜਿੱਦਾਂ ਕਿ ਸਾਡੇ ਕੋਲ ਰੈਫਰੀਜਰੇਟਰ ਦੀ ਸਟਾਰਟਿੰਗ ਹੈ, ਸਿੰਗਲ ਡੋਰ ਤੋਂ ਹੋ ਜਾਂਦੀ ਹੈ ਜੀ। ਸਿੰਗਲ ਡੋਰ ਤੋਂ ਲੈ ਕੇ ਵੱਡੇ ਰੈਫਰੀਜਰੇਟਰ ਤੱਕ ਤੁਸੀਂ ਸਾਡੇ ਕੋਲ ਆਲ ਮਾਡਲ ਤੁਹਾਨੂੰ ਅਵੇਲੇਬਲ ਮਿਲਣਗੇ। ਅਗਰ ਤੁਸੀਂ ਫਾਈਨਾਂਸ ਦੀ ਗੱਲ ਕਰਦੇ ਹੋ ਤਾਂ ਫਾਈਨਾਂਸ, ਬਜਾਜ ਫਾਈਨਾਂਸ ਉੱਪਰ ਤੁਸੀਂ ਜ਼ੀਰੋ ਡਾਊਨ ਪੇਮੈਂਟ ਦੇ ਕੇ ਔਰ 1290 ਰੁਪਏ ਮਹੀਨਾ ਕਿਸ਼ਤ ਕਰਵਾ ਸਕਦੇ ਹੋ ਔਰ ਬਹੁਤ ਈਜ਼ੀਲੀ ਤੁਸੀਂ ਰੈਫਰੀਜਰੇਟਰ ਬਾਏ ਕਰ ਸਕਦੇ ਹੋ।
ਠੀਕ ਹੈ ਜੀ। ਕਿਹੜੇ ਕਿਹੜੇ ਵੇਰੀਐਂਟ ਹੈਗੇ ਨੇ ਆਪਣੇ ਕੋਲ ਜੀ?
ਵੇਰੀਐਂਟ ਦੇ ਵਿੱਚ ਸਰ, ਜਿੱਦਾਂ ਤੁਸੀਂ ਦੇਖ ਰਹੇ ਹੋ, ਤੁਹਾਨੂੰ ਸਿੰਗਲ ਡੋਰ ਦੇ ਵਿੱਚ ਸਾਰੇ ਵੇਰੀਐਂਟ ਮਿਲ ਜਾਣਗੇ, ਕਲਰਫੁਲ ਆਪਸ਼ਨ ਮਿਲ ਜਾਏਗੀ ਤੁਹਾਨੂੰ ਜੀ। ਔਰ ਡਬਲ ਡੋਰ ਦੇ ਵਿੱਚ ਇਸ ਵਾਰ ਕੰਪਨੀ ਨੇ ਬਹੁਤ ਖਾਸ ਆਫਰਸ ਦਿੱਤੇ ਹੋਏ ਨੇ। 1990 ਰੁਪਏ ਦੀ EMI ਕਰਵਾ ਕੇ ਔਰ ਜ਼ੀਰੋ ਡਾਊਨ ਪੇਮੈਂਟ ਤੇ ਰੈਫਰੀਜਰੇਟਰ ਤੁਸੀਂ ਘਰ ਲਿਆ ਸਕਦੇ ਹੋ। ਇਸ ਤੋਂ ਇਲਾਵਾ SamSung finance ਦੀ ਆਪਸ਼ਨ ਵੀ ਤੁਹਾਨੂੰ ਮਿਲ ਜਾਏਗੀ, ਉਸ ਉੱਪਰ ਵੀ ਤੁਸੀਂ ਜ਼ੀਰੋ ਡਾਊਨ ਪੇਮੈਂਟ ਦੇ ਕੇ ਰੈਫਰੀਜਰੇਟਰ ਬਾਈ ਕਰ ਸਕਦੇ ਹੋ ਔਰ HDFC finance ਵੀ ਤੁਹਾਡਾ ਅਵੇਲੇਬਲ ਰਹੇਗਾ ਜੀ।
ਠੀਕ ਹੈ ਜੀ।
ਜਿੱਦਾਂ ਕਿ ਸਰ ਤੁਸੀਂ ਡਬਲ ਡੋਰ ਰੈਫਰੀਜਰੇਟਰ ਦੇਖ ਚੁੱਕੇ ਹੋ, ਇਸ ਤੋਂ ਇਲਾਵਾ ਸਾਡੇ ਕੋਲ ਡਬਲ ਡੋਰ ਦੇ ਵਿੱਚ ਸਾਈਡ ਬਾਈ ਸਾਈਡ ਰੈਫਰੀਜਰੇਟਰ ਵੀ ਤੁਹਾਨੂੰ ਅਵੇਲੇਬਲ ਰਹਿਣਗੇ। ਜਿੱਦਾਂ ਕਿ SamSung ਦੇ ਜੋ ਸਾਈਡ ਬਾਈ ਸਾਈਡ ਰੈਫਰੀਜਰੇਟਰ ਨੇ, ਇਹ ਵੀ ਸਰ 20 ਸਾਲ ਦੀ ਵਾਰੰਟੀ ਦੇ ਨਾਲ ਆਉਂਦੇ ਨੇ ਔਰ 5 in 1 convertible ਔਰ ਟਵਿਨ ਪਲੱਸ ਕੂਲਿੰਗ ਦੇ ਨਾਲ ਆਉਂਦੇ ਨੇ।
ਠੀਕ ਹੈ।
ਟਵਿਨ ਪਲੱਸ ਕੂਲਿੰਗ SamSung ਦੀ ਪੇਟੈਂਟ ਟੈਕਨੋਲੋਜੀ ਹੈ, ਜੋ ਕਿ ਅੱਜ ਦੇ ਟਾਈਮ ਵਿੱਚ ਕਿਸੇ ਬ੍ਰਾਂਡ ਕੋਲ ਅਵੇਲੇਬਲ ਨਹੀਂ ਹੈ ਜੀ।
ਠੀਕ ਹੈ।
ਕਲਰਫੁਲ ਆਪਸ਼ਨ ਮਿਲ ਜਾਏਗੀ ਸਰ।
ਠੀਕ ਹੈ।
ਪਿੰਕ ਕਲਰ ਅਵੇਲੇਬਲ ਰਹੇਗਾ ਜੀ, ਸਟੇਨਲੈਸ ਸਟੀਲ ਕਲਰ ਦੇ ਵਿੱਚ ਸਾਈਡ ਬਾਈ ਸਾਈਡ ਅਵੇਲੇਬਲ ਰਹੇਗਾ ਜੀ।
ਠੀਕ ਹੈ।
ਔਰ ਇਸ ਤੋਂ ਇਲਾਵਾ ਟਫਨ ਗਲਾਸ ਦੇ ਵਿੱਚ ਆਲ ਮਾਡਲ ਤੁਹਾਨੂੰ ਅਵੇਲੇਬਲ ਰਹਿਣਗੇ, ਚਾਹੇ ਉਹ ਬਲੈਕ ਹੈ, ਚਾਹੇ ਉਹ ਵਾਈਟ ਕਲਰ ਹੈ ਜੀ।
ਠੀਕ ਹੈ।
ਆਲ ਵੇਰੀਐਂਟ ਤੁਹਾਨੂੰ ਸਾਈਡ ਬਾਈ ਸਾਈਡ ਵਿੱਚ ਅਵੇਲੇਬਲ ਰਹਿਣਗੇ। ਸਾਈਡ ਬਾਈ ਸਾਈਡ ਦੇ ਵਿੱਚ ਕੰਪਨੀ ਨੇ ਬਹੁਤ ਹੀ ਵਧੀਆ ਟੈਕਨੋਲੋਜੀ ਐਡ ਕੀਤੀ ਹੋਈ ਹੈ ਸਰ। ਅਗਰ ਕੋਈ ਕਸਟਮਰ ਤੁਸੀਂ ਬਾਹਰੋਂ ਹੀ ਪਾਣੀ ਲੈਣਾ ਚਾਹੁੰਦਾ ਹੈ ਤਾਂ ਉਹ ਪ੍ਰੈਸ ਕਰਕੇ ਪਾਣੀ ਲੈ ਸਕਦਾ ਹੈ। ਅਗਰ ਉਸ ਨੂੰ ਕਰਸ਼ਡ ਆਈਸ ਚਾਹੀਦੀ ਹੈ ਤਾਂ ਉਹ ਕਰਸ਼ਡ ਆਈਸ ਲੈ ਸਕਦਾ। ਅਗਰ ਉਸ ਨੂੰ ਓਨਲੀ ਆਈਸ ਕਿਊਬ ਚਾਹੀਦੀ ਹੈ ਤਾਂ ਆਈਸ ਕਿਊਬਸ ਅਵੇਲੇਬਲ ਰਹਿਣਗੀਆਂ ਤੁਹਾਡੇ।
ਠੀਕ ਹੈ, ਸਾਰਾ ਕੁਝ ਇੱਥੋਂ ਹੀ।
ਬਿਲਕੁਲ ਜੀ। ਇਸ ਤੋਂ ਇਲਾਵਾ ਜਿੱਦਾਂ ਰੈਫਰੀਜਰੇਟਰ ਹੈ, ਇਸ ਵਿੱਚ SamSung ਨੇ ਆਟੋ ਡੋਰ ਓਪਨ ਦੀ ਆਪਸ਼ਨ ਦਿੱਤੀ ਹੋਈ ਹੈ।
ਕੀ ਬਾਤ!
ਜਿੱਦਾਂ ਕਿ ਤੁਸੀਂ ਕਿਸੇ ਚੀਜ਼ ਵਿੱਚ ਇੰਗੇਜਡ ਹੋ ਔਰ ਡੋਰ ਨੂੰ ਓਪਨ ਨਹੀਂ ਕਰ ਸਕਦੇ, ਤਾਂ ਤੁਸੀਂ ਸੈਂਸਰ ਨੂੰ ਹੱਥ ਲਗਾਓ ਤਾਂ ਡੋਰ ਆਪਣੇ ਆਪ ਓਪਨ ਹੋ ਜਾਏਗਾ।
ਜਿਵੇਂ ਲੇਡੀਜ਼ ਆਟਾ ਵਗੈਰਾ ਗੁੰਨਦੇ ਹੁੰਦੇ ਆ, ਹੱਥ ਖਰਾਬ ਹੁੰਦੇ ਆ ਤਾਂ।
ਹਾਂਜੀ, ਬਿਲਕੁਲ।
ਠੀਕ ਹੈ, ਕੀ ਬਾਤ। ਸਰ, ਵਾਸ਼ਿੰਗ ਮਸ਼ੀਨ ਉੱਪਰ ਵੀ ਸਾਡੇ ਦਰਸ਼ਕਾਂ ਨੂੰ ਦੱਸ ਦਿਓ ਵੀ ਕਿਹੜੀਆਂ ਸਕੀਮਾਂ ਦੇ ਤਹਿਤ ਉਹ ਵਾਸ਼ਿੰਗ ਮਸ਼ੀਨ ਇੱਥੇ ਖਰੀਦ ਸਕਦੇ ਨੇ ਜੀ।
ਵਾਸ਼ਿੰਗ ਮਸ਼ੀਨ ਦੇ ਵਿੱਚ ਸਰ ਸਾਡੇ ਕੋਲ ਸਾਰੇ ਆਲ ਵੇਰੀਐਂਟ ਮਿਲਣਗੇ ਤੁਹਾਨੂੰ। ਸੈਮੀ ਆਟੋਮੈਟਿਕ ਵਾਸ਼ਿੰਗ ਮਸ਼ੀਨ ਦੀ ਸਟਾਰਟਿੰਗ ਹੋ ਕੇ ਤੁਸੀਂ ਫਰੰਟ ਲੋਡ ਤੱਕ ਮਸ਼ੀਨ ਬਾਏ ਕਰ ਸਕਦੇ ਹੋ। ਜਿੱਦਾਂ ਕਿ ਸੈਮੀ ਆਟੋਮੈਟਿਕ ਵਾਸ਼ਿੰਗ ਮਸ਼ੀਨ ਵਿੱਚ 890 ਰੁਪਏ ਤੋਂ ਤੁਹਾਡੀ EMI start ਹੋ ਜਾਏਗੀ ਔਰ ਜ਼ੀਰੋ ਡਾਊਨ ਪੇਮੈਂਟ ਕਰਕੇ ਤੁਸੀਂ ਸੈਮੀ ਵਾਸ਼ਿੰਗ ਮਸ਼ੀਨ ਨੂੰ ਬਾਏ ਕਰ ਸਕਦੇ ਹੋ।
ਠੀਕ ਹੈ ਜੀ।
ਆਟੋਮੈਟਿਕ ਮਸ਼ੀਨ ਦੇ ਵਿੱਚ ਸਰ ਟੌਪ ਲੋਡ ਵੇਰੀਐਂਟ ਆ ਜਾਂਦਾ ਹੈ ਜੀ ਔਰ ਫਰੰਟ ਲੋਡ ਵੇਰੀਐਂਟ ਆ ਜਾਂਦਾ ਹੈ।
ਠੀਕ।
ਇਹ ਸਰ SamSung ਦਾ ਜੋ ਵਾਸ਼ਿੰਗ ਮਸ਼ੀਨ ਆਉਂਦੀ ਹੈ, ਉਸ ਦਾ ਜੋ ਡਰਮ ਹੈ ਸਟੇਨਲੈਸ ਸਟੀਲ ਦੇ ਵਿੱਚ ਆਉਂਦਾ ਹੈ ਜੀ।
ਠੀਕ ਹੈ, ਫਿਰ ਤਾਂ ਇਹਦੀ ਲਾਈਫ ਜ਼ਿਆਦਾ ਹੋਏਗੀ ਜੀ।
ਔਰ ਬਿਲਕੁਲ ਸਰ, SamSung ਦੀ ਜੋ ਵਾਸ਼ਿੰਗ ਮਸ਼ੀਨ ਹੈ ਸਰ 20 ਸਾਲ ਦੀ ਵਾਰੰਟੀ ਦੇ ਨਾਲ ਆਉਂਦੀ ਹੈ, ਜੋ ਕਿ ਅੱਜ ਦੇ ਟਾਈਮ ਵਿੱਚ ਕਿਸੇ ਬ੍ਰਾਂਡ ਕੋਲੇ ਅਵੇਲੇਬਲ ਨਹੀਂ ਹੈ। ਔਰ ਜੋ ਇਸ ਦੀ ਮੋਟਰ ਹੈ, ਡਾਇਰੈਕਟ ਡਰਾਈਵ ਹੈ, ਵਿਦਆਊਟ ਪੁਲੀ ਔਰ ਵਿਦਆਊਟ ਬੈਲਟ ਦੇ ਨਾਲ ਆਉਂਦੀ ਹੈ ਜੀ।
ਠੀਕ ਹੈ ਜੀ। ਇਹਨਾਂ ਉੱਪਰ ਵੀ ਸਰ ਉਹੀ ਸਕੀਮਾਂ ਨੇ ਜੀ?
ਜੋ SamSung ਦੀ ਟੌਪ ਲੋਡ ਵਾਸ਼ਿੰਗ ਮਸ਼ੀਨ ਹੈ ਸਰ, ਇਹਦੇ ਉੱਪਰ 1490 ਰੁਪਏ ਮਹੀਨਾ ਤੁਸੀਂ ਕਿਸ਼ਤ ਕਰਵਾ ਕੇ ਜ਼ੀਰੋ ਡਾਊਨ ਪੇਮੈਂਟ ਦੇ ਕੇ ਵਾਸ਼ਿੰਗ ਮਸ਼ੀਨ ਬਾਈ ਕਰ ਸਕਦੇ ਹੋ।
ਠੀਕ ਹੈ ਜੀ। ਮੈਨੂੰ ਇਹ ਵੀ ਪਤਾ ਲੱਗਿਆ ਸੀਗਾ ਕਿ SamSung finance ਵੀ ਹੋ ਜਾਂਦਾ ਜੀ।
ਸਾਡੇ ਕੋਲੇ ਸਰ ਆਲ ਮਾਡਲ ਉੱਪਰ SamSung finance available ਰਹੇਗਾ ਜੀ।
ਠੀਕ ਹੈ।
ਇਸ ਤੋਂ ਇਲਾਵਾ HDFC finance ਔਰ Bajaj finance ਵੀ ਤੁਹਾਡਾ ਅਵੇਲੇਬਲ ਰਹੇਗਾ ਜੀ।
ਠੀਕ ਹੈ ਜੀ। ਸਾਡੇ ਜਿਹੜੇ ਦਰਸ਼ਕ ਆ, ਮੈਂ ਵੈਸੇ ਦੱਸਤਾ ਸੀਗਾ, ਲੇਕਿਨ ਫਿਰ ਵੀ ਕਈ ਵਾਰੀ ਵੀਡੀਓ ਚੱਲਦੀ ਦੇ ਵਿੱਚ ਪਤਾ ਨਹੀਂ ਲੱਗਦਾ ਦਰਸ਼ਕਾਂ ਨੂੰ ਐਡਰੈਸ। ਸਾਡੇ ਦਰਸ਼ਕਾਂ ਨੂੰ ਕਨਫਰਮ ਕਰਵਾ ਦਿਓ ਕਿ ਕਿਹੜੇ ਐਡਰੈਸ ਤੇ ਆ ਕੇ ਇਹ ਵਿਜ਼ਿਟ ਕਰ ਸਕਦੇ ਆ।
ਆਪਣਾ ਸਰ ਜੋ ਐਡਰੈਸ ਹੈ, Bharat Telecom, Near Wear Well, Shaheed Bhagat Singh Chowk, Abohar ਜੀ।
ਠੀਕ ਹੈ ਜੀ। SamSung ਜਿਹੜਾ ਹੈ ਮੋਬਾਈਲਾਂ ਵਾਸਤੇ ਵੀ ਜ਼ਿਆਦਾ ਮਸ਼ਹੂਰ ਹੈ। ਆਪਣੇ ਨਾਲ ਮੋਹਿਤ ਜੀ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਤੇ SamSung ਦੇ ਮੋਬਾਈਲ ਕਿਹੜੇ-ਕਿਹੜੇ ਇੱਥੇ ਮਿਲ ਰਹੇ ਨੇ ਤੇ ਕਿਹੜੀਆਂ ਸਕੀਮਾਂ ਜਿਹੜੀਆਂ ਇੱਥੇ ਮਿਲਣ ਜਾ ਰਹੀਆਂ ਨੇ। Welcome ਜੀ ਮੋਹਿਤ ਜੀ।
ਸਤਿ ਸ਼੍ਰੀ ਅਕਾਲ ਸਰ।
ਕਿਹੜੀਆਂ ਸਕੀਮਾਂ ਨੇ ਇਹ ਆਪਣੇ ਇੱਥੇ ਜੀ?
ਸਰ, ਆਪਣੇ ਮੋਬਾਈਲ ਤੇ ਸਕੀਮਾਂ ਤੁਹਾਨੂੰ ਮਿਲ ਜਾਣਗੀਆਂ। ਇਹਦੇ ਤੇ ਤੁਹਾਨੂੰ SamSung finance ਵੀ ਮਿਲ ਜਾਏਗਾ, Bajaj finance ਵੀ ਮਿਲ ਜਾਏਗਾ, HDFC paper finance ਵੀ ਤੁਹਾਨੂੰ ਮਿਲ ਜਾਏਗਾ।
ਠੀਕ ਹੈ।
ਇਹਦੇ ਤੇ ਤੁਹਾਨੂੰ ਨਿਊ ਮਾਡਲ ਵੀ ਆਏ ਨੇ ਸਰ। ਆਪਣੇ ਕੋਲ ਨਿਊ ਮਾਡਲ ਹੈਗੇ ਨੇ A35, A55, S24 Ultra, S24, Fold 5, Flip 5। ਇਹ ਤੁਹਾਨੂੰ ਬਹੁਤ ਹੀ ਕਮ ਰੇਟ ਤੇ ਤੁਹਾਨੂੰ ਇੱਥੇ ਮਿਲ ਜਾਣਗੇ।
ਠੀਕ ਹੈ।
ਨਾਲ ਸਾਡੇ ਕੋਲ SamSung ਦੀ ਐਕਸੈਸਰੀ ਆਈ ਹੈ। SamSung ਦੀ ਐਕਸੈਸਰੀ ਸਾਨੂੰ ਸਾਰੀ ਮਿਲ ਜਾਏਗੀ।
ਠੀਕ ਹੈ।
ਪਲੱਸ ਤੁਹਾਨੂੰ ਸਰ ਇੱਕ ਇੱਥੇ ਆਪਣੇ ਕੋਲ CSD discount ਚੱਲ ਰਿਹਾ ਹੈ। ਜਿਹੜਾ CSD discount ਹੈਗਾ ਸਰ, ਉਹ ਪੁਲਿਸ ਦਾ ਕਾਰਡ ਜਾਂ ਫੌਜੀ ਦਾ ਕਾਰਡ ਜਾਂ ਰੇਲਵੇ ਪੁਲਿਸ ਦਾ ਕਾਰਡ ਬਣਿਆ ਹੋਵੇ, ਸਾਡੇ ਕੋਲ ਲਿਆਓ, ਤੁਹਾਨੂੰ ਸਾਨੂੰ ਦਿਖਾਓ, ਮੋਬਾਈਲ ਦੇ ਅੰਦਰ ਤੁਹਾਨੂੰ ਮੋਬਾਈਲ ਦੇ ਨਾਲ ਇੰਸ਼ੋਰੈਂਸ ਫ੍ਰੀ ਮਿਲ ਜਾਏਗਾ ਇਹਦੇ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ। ਉਸ ਇੰਸ਼ੋਰੈਂਸ ਦੇ ਕੀ ਕੀ ਫਾਇਦੇ ਹੈ ਜੀ?
ਇੰਸ਼ੋਰੈਂਸ ਦੇ ਫਾਇਦੇ ਹੈ ਸਰ, ਮੋਬਾਈਲ ਟੁੱਟ ਜਾਂਦਾ ਹੈ, ਗਿਰ ਜਾਂਦਾ ਹੈ, ਪਾਣੀ 'ਚ ਡਿੱਗ ਜਾਂਦਾ ਹੈ, ਤੁਹਾਨੂੰ ਘਰ ਤੋਂ ਲੈ ਕੇ ਜਾਣਗੇ, ਘਰੇ ਦੇ ਕੇ ਜਾਣਗੇ, ਸਹੀ ਕਰਵਾ ਕੇ ਦੇ ਕੇ ਜਾਣਗੇ।
ਠੀਕ ਹੈ।
ਹਾਂਜੀ।
ਬਹੁਤ ਬਹੁਤ ਧੰਨਵਾਦ ਜੀ।
Thank you sir.
ਤੇ ਦੋਸਤੋ, ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਜੇ, ਕਿਉਂਕਿ ਅਬੋਹਰ ਦੇ ਬਿਜ਼ਨਸ ਵਾਸਤੇ ਮੈਂ ਅਕਸਰ ਪ੍ਰਯਾਸ ਕਰਦਾ ਰਹਿੰਦਾ ਤੇ ਜਦੋਂ ਤੁਸੀਂ ਸ਼ੇਅਰ ਕਰਦੇ ਹੋ, ਆਪਣੇ ਅਬੋਹਰ ਦਾ ਬਿਜ਼ਨਸ ਵੱਧਦਾ, ਆਪਣੇ ਅਬੋਹਰ ਦਾ ਬਿਜ਼ਨਸ ਵਧੇਗਾ, ਆਪਣੇ ਅਬੋਹਰ ਦੀ ਤਰੱਕੀ ਹੋਏਗੀ। ਇਸ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਜੇ ਤੇ ਜਿਹੜਾ ਫੋਨ ਨੰਬਰ ਹੈ ਉਹ ਆਪਾਂ ਸਕਰੀਨ ਉੱਪਰ ਦੇ ਦਿਆਂਗੇ ਤੇ ਆਹ ਵੀਡੀਓ ਜਿਹੜੀ ਹੈ ਤੁਸੀਂ ਸ਼ੇਅਰ ਕਰਦੇ ਰਿਹਾ ਜੇ। ਆਪਾਂ ਅੱਗੇ ਵੀ ਇਸੇ ਤਰ੍ਹਾਂ ਹੀ ਵੀਡੀਓ ਬਣਾਉਂਦੇ ਰਵਾਂਗੇ ਤੇ ਤੁਹਾਨੂੰ ਦਿਖਾਉਂਦੇ ਰਵਾਂਗੇ ਵੀ ਅਬੋਹਰ ਦੇ ਵਿੱਚ ਕੀ ਕੁਝ ਨਵਾਂ ਆ ਰਿਹਾ ਤੇ ਕਿਹੜੀਆਂ-ਕਿਹੜੀਆਂ ਯੋਜਨਾਵਾਂ ਤੁਹਾਡੇ ਵਾਸਤੇ ਆ ਰਹੀਆਂ ਨੇ। ਮੈਨੂੰ ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ।